ਜੇ ਤੁਸੀਂ ਅੱਜ ਸਾਰੇ ਦਿਨ ਦੇ ਨਿਰਾਸ਼ ਹੋ ਤਾਂ ਇਹ ਖਬਰ ਤੁਹਾਡੀ ਸਾਰੀ ਉਦਾਸੀ ਚੱਕ ਦੇਵੇਗੀ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਜੋ ਟਿੱਬਿਆਂ ਦਾ ਪੁੱਤ ਹੈ, ਹਜੇ ਮੁੱਕਿਆ ਨਹੀਂ। ਸਿੱਧੂ ਮੂਸੇਵਾਲਾ ਇੱਕ ਵਾਰ ਫੇਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ ਸੋਸ਼ਲ ਮੀਡੀਆ ਤੇ ਸਿੱਧੂ ਮੂਸੇਵਾਲੇ ਦੇ ਆਉਣ ਵਾਲੇ ਟਰੈਕਸ ਦੀ ਖਾਸ ਤੁਹਾਨੂੰ ਦੱਸ ਦਈਏ ਕਿ ਪੋਸਟਰ ਰਿਲੀਜ਼ ਹੋ ਚੁੱਕਿਆ ਹੈ। ਮੂਸੇ ਦੇ ਨਾਮ ਤੇ ਜਦੋਂ ਤੁਸੀਂ ਸੁਣੋਗੇ ਤਾਂ ਤੁਹਾਡਾ ਚਿੱਤ ਖੁਸ਼ ਹੋ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਦਿਨਾਂ ਦੇ ਵਿੱਚ ਸਿੱਧੂ ਮੂਸੇਵਾਲਾ ਦੀ ਬਰਸੀ ਲੰਘ ਕੇ ਗਈ ਆ, ਤੀਜੀ ਬਰਸੀ ਲੰਘ ਕੇ ਗਈ ਆ। ਉਸ ਦਿਨ ਜਿੰਨੇ ਫੈਨਸ ਨੇ ਅਥਰੂ ਵਹਾਏ ਨੇ ਤਾਂ ਉਹਨਾਂ ਸਭ ਨੂੰ ਇਹ ਪੋਸਟਰ ਦੇਖ ਕੇ ਚਾਅ ਚੜਨ ਵਾਲਾ। ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੇ ਨਵੇਂ ਗਾਣਿਆਂ ਦੀ ਸਭ ਨੂੰ ਇੰਨੀ ਕੁ ਵੇਟ ਸੀ ਜਿੰਨਾ ਜਵਾਕਾਂ ਨੂੰ ਦੀਵਾਲੀ ਦਾ ਚਾਅ ਹੁੰਦਾ ਹੈ। ਤਾਂ ਇਹ ਤੁਸੀਂ ਦੇਖ ਕੇ ਪੋਸਟਰ ਬੜੇ ਖੁਸ਼ ਹੋ ਜਾਵੋਗੇ ਕਿ ਸਿੱਧੂ ਮੂਸੇਵਾਲੇ ਦੇ ਇਸ ਪੋਸਟਰ ਦੇ ਆਉਂਦੇ ਹੀ ਇਸ ਨੂੰ ਲਾਈਕ ਧੜਾ ਧੜ ਲਾਈਕ ਆਉਣੇ ਲੱਗ ਪਏ ਨੇ। ਹਰ ਕੋਈ ਇਸ ਪੋਸਟਰ ਦੇ ਥੱਲੇ ਕਮੈਂਟ ਕਰ ਰਿਹਾ। ਸੋਸ਼ਲ ਮੀਡੀਆ ਜਾਮ ਹੋ ਚੁੱਕਿਆ। ਸੋਸ਼ਲ ਮੀਡੀਆ ਤੇ ਜਦੋਂ ਵੀ ਕਿਤੇ ਦੇਖੋਗੇ ਤਾਂ ਸਿੱਧੂ ਮੂਸੇਵਾਲੇ ਦਾ ਇਹ ਪੋਸਟਰ ਤੁਹਾਨੂੰ ਨਜ਼ਰ ਆਵੇਗਾ। Moose Print ਨਾਮ ਤੇ ਇਹ ਪੋਸਟਰ ਰਿਲੀਜ਼ ਹੋ ਚੁੱਕਿਆ, ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਚਿੱਟਾ ਕੁੜਤਾ ਪਜਾਮਾ ਜਿਹੜਾ ਉਹਨਾਂ ਦੇ ਪਾਇਆ ਹੋਇਆ ਨਜ਼ਰ ਆ ਰਹੇ ਨੇ, ਆਪਣੇ ਉਹੀ ਠਾਠ ਬਾਠ ਦੇ ਵਿੱਚ ਦੇਸੀ ਲੁੱਕ ਆ, ਜਿਹੜੇ ਕਰਕੇ ਸਿੱਧੂ ਮੂਸੇਵਾਲਾ ਨੇ ਪਿੰਡ ਬੈਠੇ ਬੈਠੇ ਨੇ ਬਿਲਬੋਰਡ ਤੱਕ ਗੱਲਾਂ ਕਰਵਾ ਦਿੱਤੀਆਂ ਸੀ, ਦੁਨੀਆ ਹਿਲਾ ਕੇ ਰੱਖ ਦਿੱਤੀ ਸੀ। ਤਾਂ ਸਿੱਧੂ ਮੂਸੇਵਾਲਾ ਦੇ ਤਿੰਨ ਸਾਲ ਹੋਏ ਨੇ ਉਸ ਨੂੰ ਦੁਨੀਆ ਤੋਂ ਗਏ ਹੋਏ, ਟਿੱਬਿਆਂ ਦੇ ਪੁੱਤ ਨੂੰ, ਮਾਨਸੇ ਦੇ ਪੁੱਤ ਨੂੰ, ਪਰ ਅੱਜ ਵੀ ਉਸ ਦਾ ਸਿੱਕਾ ਪੂਰੀ ਦੁਨੀਆ ਦੇ ਵਿੱਚ ਚੱਲਦਾ ਹੈ। ਤੁਸੀਂ ਗਾਣਾ ਵੀ ਜ਼ਰੂਰ ਸੁਣਿਆ ਹੋਣਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਸੋ ਇਹ ਗੀਤ ਬਿਲਕੁਲ ਸਿੱਧੂ ਮੂਸੇਵਾਲਾ ਦੀ ਜ਼ਿੰਦਗੀ ਦੇ ਨਾਲ ਖਹਿ ਕੇ ਲੱਗਦਾ ਹੈ। ਅੱਜ ਵੀ ਸਿੱਧੂ ਮੂਸੇਵਾਲਾ ਦਾ ਨਾਮ ਡਾਲਰਾਂ ਵਾਂਗੂ ਚੱਲਦਾ ਹੈ। ਇੱਕ ਇੱਕ ਗੀਤ ਜਦੋਂ ਵੀ ਆਉਂਦਾ ਹੈ ਤਾਂ ਸਾਰੇ ਪਾਸੇ ਬ੍ਰੇਕਾਂ ਜਾਮ ਹੋ ਜਾਂਦੀਆਂ ਨੇ। ਤਾਂ ਹੁਣ ਵੀ Moose Print ਦਾ ਪੋਸਟਰ ਪੈਂਦੇ ਸਾਰ ਹੀ ਹਰ ਇੱਕ ਨੂੰ ਚਾਅ ਚੜ ਗਿਆ ਹੈ। ਇੰਨੀ ਖੁਸ਼ੀ ਹੈ ਕਿ ਹਰ ਇੱਕ ਦੇ ਚਿਹਰੇ ਤੇ ਨੂਰ ਹੈ। ਜੇ ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਹੋ, ਸਿੱਧੂ ਮੂਸੇਵਾਲਾ ਦਾ ਪੇਜ ਫੋਲੋ ਕਰਦੇ ਹੋ, ਤਾਂ ਜੇ ਤੁਸੀਂ ਉਹਨਾਂ ਦੇ ਕਮੈਂਟ ਸੈਕਸ਼ਨ ਦੇ ਵਿੱਚ ਜਾਓਗੇ ਤਾਂ ਲੋਕ ਧੜਾ ਧੜ ਕਮੈਂਟ ਕਰ ਰਹੇ ਨੇ। ਇੱਕ ਲੱਖ ਇਕਿਆਸੀ ਹਜ਼ਾਰ ਤੋਂ ਵੱਧ ਲੋਕਾਂ ਨੇ ਇਸ ਪੋਸਟ ਨੂੰ ਲਾਈਕ ਕਰ ਦਿੱਤਾ ਹੈ ਅਤੇ ਕਿੰਨੇ ਸਾਰੇ ਕਮੈਂਟ ਨੇ ਜਿਸ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਤਮਾਮ ਫੈਨਸ, ਉਹ ਤਮਾਮ ਕਲਾਕਾਰ ਜਿਹੜੇ ਸਿੱਧੂ ਦੀ ਜ਼ਿੰਦਗੀ ਦੇ ਨਾਲ ਜੁੜੇ ਰਹੇ ਨੇ, ਤਾਂ ਹਰ ਇੱਕ ਨੂੰ ਚਾਅ ਹੈ। ਕੋਈ ਲਿਖ ਰਿਹਾ ਮੇਰਾ ਯਾਰ ਆ ਗਿਆ, ਤਾਂ ਕੋਈ ਕਹਿ ਰਿਹਾ ਹੈ ਕਿ YouTube ਤੇ ਹੁਣ ਗਾਹ ਪਊਗਾ, ਕੋਈ ਲਿਖ ਰਿਹਾ ਹਜੇ ਮੁੱਕਿਆ ਨਹੀਂ। ਸੋ ਇਹਨਾਂ ਚਾਰ ਪੰਜ ਵਰਡਸ ਦੇ ਨਾਲ ਤੁਸੀਂ ਸਮਝ ਸਕਦੇ ਹੋ ਕਿ ਸਿੱਧੂ ਮੂਸੇਵਾਲੇ ਦੇ ਇਹਨਾਂ ਗੀਤਾਂ ਦਾ ਵਿਆਹ ਜਿੰਨਾ ਚਾਅ ਹੈ ਲੋਕਾਂ ਨੂੰ, ਜਿੰਨਾ ਇੱਕ ਲੀਡਰ ਨੂੰ ਵੋਟਾਂ ਜਿੱਤਣ ਦਾ ਚਾਅ ਹੁੰਦਾ ਹੈ, ਐਮਪੀ ਮੰਤਰੀ ਬਣਨ ਦਾ ਚਾਅ ਹੁੰਦਾ ਹੈ, ਤਾਂ ਲੋਕਾਂ ਦੇ ਚਿਹਰੇ ਦਾ ਨੂਰ ਤੁਸੀਂ ਦੇਖ ਸਕਦੇ ਹੋ ਜਿਹੜਾ ਕਮੈਂਟਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਜਾਵੇਗਾ ਕਿ ਲੋਕ ਕਿੰਨੇ ਖੁਸ਼ ਨੇ। ਖਾਸ ਕਰਕੇ ਉਹ ਲੋਕ ਖੁਸ਼ ਨੇ ਜਿਨ੍ਹਾਂ ਨੇ ਜਦੋਂ ਅਠਾਈ ਮਈ ਆਈ ਆ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਅਥਰੂ ਉਹਨਾਂ ਨੇ ਵੇਖੇ ਹੋਣਗੇ, ਮਾਂ ਚਰਨ ਕੌਰ ਦੀਆਂ ਭੁੱਬਾਂ ਉਹਨਾਂ ਨੇ ਦੇਖੀਆਂ ਹੋਣਗੀਆਂ, ਛੋਟੇ ਮੂਸੇ ਵਾਲੇ ਦੀ ਉਹ ਮਾਸੂਮੀਅਤ ਦੇਖੀ ਹੋਵੇਗੀ। ਤਾਂ ਉਹ ਸਾਰਾ ਕੁਝ ਤੁਹਾਨੂੰ ਇਹ ਈਪੀ ਆ ਜਿਹੜੀ ਭੁਲਾ ਦੇਵੇਗੀ, ਤਾਂ ਤੁਹਾਡੇ ਮਨ ਦੇ ਵਿੱਚ ਇੱਕ ਖੁਸ਼ੀ ਵਾਲਾ ਰੂਪ ਆ ਜਾਵੇਗਾ, ਤੁਹਾਡੇ ਚਿਹਰੇ ਤੇ ਨੂਰ ਆ ਜਾਵੇਗਾ ਕਿ ਅੱਜ ਫੇਰ ਉਹ ਟਿੱਬਿਆਂ ਦੇ ਪੁੱਤ ਦੇ ਨਵੇਂ ਗੀਤ ਨੇ ਜਿਹੜੇ ਉਹਨਾਂ ਦਾ ਕਾਊਂਟਡਾਊਨ ਸ਼ੁਰੂ ਹੋ ਗਿਆ। ਸੋ ਤਿਆਰੀਆਂ ਤੁਸੀਂ ਖਿੱਚ ਲਓ, ਪੂਰੀ ਤਿਆਰੀ ਦੇ ਵਿੱਚ ਰਹੋ। ਗਿਆਰਾਂ ਤਰੀਕ ਨੂੰ ਪੂਰੇ ਧਮਾਲਾਂ ਪੈਣ ਵਾਲੀਆਂ ਨੇ, ਕਿਉਂਕਿ ਹੋ ਸਕਦਾ ਹੈ ਕਿ ਇੱਕ ਨਹੀਂ ਤਿੰਨ ਚਾਰ ਗੀਤ ਜਿਹੜੇ ਰਿਲੀਜ਼ ਉਸ ਦਿਨ ਹੋਣ, ਕਿਉਂਕਿ ਵੱਡੀ ਉਮੀਦ ਕੀਤੀ ਜਾ ਰਹੀ ਹੈ ਸਿੱਧੂ ਮੂਸੇਵਾਲੇ ਦੇ।
ਪਿਤਾ ਨੇ ਵੀ ਇੱਕ ਦਿਨ ਇਹ ਗੱਲ ਇੰਟਰਵਿਊ ਦੇ ਦੌਰਾਨ ਕਹੀ ਸੀ ਕਿ ਗਿਆਰਾਂ ਤਰੀਕ ਇਸ ਦਿਨ ਸਿੱਧੂ ਮੂਸੇਵਾਲਾ ਦਾ ਜਨਮ ਦਿਨ ਵੀ ਹੁੰਦਾ ਹੈ। ਤਾਂ ਤੁਹਾਡੇ ਉਹ ਪੁਰਾਣੇ ਦਿਨ ਵੀ ਚੇਤੇ ਹੋਣਗੇ ਜਦੋਂ ਸਿੱਧੂ ਮੂਸੇਵਾਲਾ ਦੇ ਪੁਰਾਣੇ ਘਰ ਮੂਹਰੇ ਮੇਲਾ ਲੱਗਿਆ ਹੁੰਦਾ ਸੀ, ਜਦੋਂ ਸਿੱਧੂ ਮੂਸੇਵਾਲਾ ਦਾ ਜਨਮ ਦਿਨ ਹੁੰਦਾ ਸੀ ਤਾਂ ਲੋਕ ਕੇਕਾਂ ਦੇ ਕੇਕ ਲੈ ਕੇ ਖੜੇ ਹੁੰਦੇ ਸੀ। ਸਿੱਧੂ ਮੂਸੇਵਾਲਾ ਦਾ ਇੱਕ ਵੀਡੀਓ ਵੀ ਤੁਸੀਂ ਦੇਖਿਆ ਹੋਣਾ ਜਿਸ ਦੇ ਵਿੱਚ ਉਹ ਕਹਿੰਦਾ ਕਿ ਮੈਨੂੰ ਕੇਕਾਂ ਵਾਲਾ ਬਾਬਾ ਨਾ ਕਹਿਣ ਲੱਗ ਪੈਣ। ਸੋ ਉਹ ਸਾਰਾ ਦਿਨ ਤੁਹਾਡੇ ਚੇਤੇ ਆ ਜਾਣਗੇ। ਉਸ ਤੋਂ ਬਾਅਦ ਜਿਉਂ ਹੀ ਸਿੱਧੂ ਮੂਸੇਵਾਲਾ ਦੁਨੀਆ ਦੇ ਵਿੱਚੋਂ ਜਾਂਦਾ, ਉਸ ਖਾਲੀ ਹਵੇਲੀ ਵੀ ਤੁਸੀਂ ਦੇਖੀ ਹੋਣੀ ਆ, ਉਹ ਸੁੰਨੀਆਂ ਗਲੀਆਂ ਵੀ ਮੂਸੇ ਦੀਆਂ ਦੇਖੀਆਂ ਹੋਣੀਆਂ, ਫਿਰ ਛੋਟੇ ਸਿੱਧੂ ਆਉਣ ਦੇ ਨਾਲ ਉੱਥੇ ਰੌਣਕਾਂ ਲੱਗਦੀਆਂ ਵੀ ਵੇਖੀਆਂ ਹੋਣੀਆਂ। ਪਰ ਇਸ ਵਾਰ ਦਾ ਜਿਹੜਾ ਨੂਰ ਹੈ, ਇਸ ਵਾਰ ਦਾ ਜਿਹੜਾ ਮਾਹੌਲ ਹੈ, ਉਹਦਾ ਰੰਗ ਕੁਝ ਵੱਖਰਾ ਹੀ ਹੋਵੇਗਾ। ਸਿੱਧੂ ਮੂਸੇਵਾਲੇ ਦੇ ਜਨਮ ਦਿਨ ਤੇ ਫੈਨਸ ਨੂੰ ਬੇਹੱਦ ਸ਼ਾਨਦਾਰ ਜਾਨਦਾਰ ਤੋਹਫਾ ਮਿਲਣ ਜਾ ਰਿਹਾ ਹੈ। ਗਿਆਰਾਂ ਤਰੀਕ ਪੰਜਵਾਂ ਮਹੀਨਾ ਜੂਨ ਦੇ ਵਿੱਚ ਤੁਸੀਂ ਨੋਟ ਕਰ ਲਿਓ। ਜੂਨ ਜਦੋਂ ਆਉਂਦਾ ਹੈ ਤਾਂ ਬੇਹੱਦ ਗਰਮੀ ਦਾ ਮੌਸਮ ਹੁੰਦਾ ਹੈ, ਬੇਹੱਦ ਤਪਸ਼ ਦਾ ਮੌਸਮ ਹੁੰਦਾ ਹੈ, ਪਰ ਸਿੱਧੂ ਮੂਸੇਵਾਲੇ ਦੇ ਗੀਤਾਂ ਨੇ ਸਭ ਦੇ ਕਾਲਜੇ ਦੇ ਵਿੱਚ ਠੰਡ ਪਾ ਕੇ ਰੱਖ ਦੇਣੀ ਹੈ। ਸਭ ਨੂੰ ਜਿੰਨਾ ਤੁਸੀਂ ਠੰਡਾ ਕੋਲਡ ਡਰਿੰਕ ਪੀਂਦੇ ਹੋ ਜਾਂ ਸ਼ਰਬਤ ਪੀਂਦੇ ਹੋ, ਉਸ ਤਰ੍ਹਾਂ ਦੇ ਗੀਤਾਂ ਦਾ ਆਨੰਦ ਆਉਣ ਵਾਲਾ। ਸਿੱਧੂ ਮੂਸੇਵਾਲੇ ਦਾ ਕੱਲਾ ਕੱਲਾ ਗੀਤ ਜਿਵੇਂ ਪੂਰਾ ਤੁੰਨਿਆ ਹੁੰਦਾ ਗੀਤ, ਉਸਦੇ ਬੋਲ ਨੇ ਜਿਹੜੇ ਪਰੇ ਠੋਕ ਵਜਾ ਕੇ ਲਿਖੇ ਹੁੰਦੇ ਨੇ। ਕੱਲਾ ਕੱਲਾ ਗੀਤ ਮੂਸੇਵਾਲੇ ਦਾ ਅਸਲੀਅਤ ਦੇ ਵਿੱਚੋਂ ਨਿਕਲਿਆ ਹੈ। ਜਦੋਂ ਲੋਕ ਗੀਤ ਵੀ ਆਇਆ, ਹਾਲਾਂਕਿ ਇਹ ਗੀਤ ਕਾਫੀ ਸਮੇਂ ਦਾ ਬਣਿਆ ਹੋਇਆ ਸੀ, ਪਰ ਲੋਕਾਂ ਨੂੰ ਜਿਹੜੇ ਫੈਨਸ ਨੇ ਸਿੱਧੂ ਦੇ, ਉਹਨਾਂ ਨੂੰ ਪੂਰਾ ਚਾਅ ਚੜਿਆ ਇਸ ਗੀਤ ਦਾ, ਤਾਂ ਉਹਨਾਂ ਨੇ ਇਸ ਗੀਤ ਨੂੰ ਵੀ ਪੂਰਾ ਇੰਜੋਏ ਕੀਤਾ। ਤਾਂ ਹੁਣ ਜੇ ਗੱਲ ਕਰੀਏ ਤਾਂ ਸਿੱਧੂ ਮੂਸੇਵਾਲਾ ਗਿਆਰਾਂ ਤਰੀਕ ਨੂੰ ਆ ਰਿਹਾ, ਗਿਆਰਾਂ ਜੂਨ ਨੂੰ ਆ ਰਿਹਾ। ਈਪੀ ਦੱਸੀ ਜਾ ਰਹੀ ਹੈ, ਫਿਲਹਾਲ ਇਸ ਬਾਰੇ ਕੋਈ ਕਨਫਰਮ ਨਹੀਂ ਹੈ ਕਿ ਇੱਕ ਗੀਤ ਨੇ ਜਾਂ ਫਿਰ ਗੀਤਾਂ ਦੀ ਭਰਮਾਰ ਹੋਣ ਵਾਲੀ ਹੈ, ਪਰ ਫੈਨਸ ਨੇ ਜਿਹੜੇ ਇਹਨਾਂ ਨੂੰ ਇੱਕ ਤੋਹਫੇ ਵਾਂਗੂ ਉਡੀਕ ਰਹੇ ਨੇ, ਇੱਕ ਤਿਉਹਾਰ ਵਾਂਗੂ ਉਡੀਕ ਰਹੇ ਨੇ ਕਿ ਗਿਆਰਾਂ ਤਰੀਕ ਨੂੰ ਸਿੱਧੂ ਮੂਸੇਵਾਲੇ ਦੇ ਜਿਹੜਾ ਹੈਗਾ ਕਿੰਨੇ ਗੀਤ ਲੈ ਕੇ ਆਉਂਦੇ ਨੇ, ਉਸ ਦੀ ਪਟਾਰੀ ਦੇ ਵਿੱਚੋਂ ਕਿੰਨੇ ਕੁ ਤੀਰ ਬਾਹਰ ਨਿਕਲਦੇ ਨੇ, ਕਿੰਨੇ ਕੁ ਜਿਹੜੇ ਤੋਹਫੇ ਦਰਸ਼ਕਾਂ ਨੂੰ ਸੁਣਨ ਨੂੰ ਮਿਲਣਗੇ, ਕਿਉਂਕਿ ਫੈਨਸ ਉਹਨਾਂ ਦੇ ਕੰਨ ਤਰਸੇ ਪਏ ਸੀ, ਕੰਨ ਸੁੰਨੇ ਹੋਏ ਪਏ ਸੀ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲਿਆਂ ਦੇ, ਕਿਉਂਕਿ ਹਰ ਇੱਕ ਨੂੰ ਹੁਣ ਚਾਅ ਬਹੁਤ ਹੈ। ਇਹ ਗਿਆਰਾਂ ਤਰੀਕ ਨੂੰ ਚਾਅ ਉਸ ਦਿਨ ਦੁੱਗਣਾ, ਤਿੱਗਣਾ, ਚੌਗਣਾ ਹੋ ਜਾਣਾ, ਜਿੱਦਾਂ ਇੱਕ ਦੋ ਨਹੀਂ ਤਿੰਨ ਚਾਰ ਇਕੱਠੇ ਪਟਾਕੇ ਪੈਣਗੇ। ਤਾਂ ਤੁਸੀਂ ਤਿਆਰੀ ਹੋ ਕਰ ਲਓ, ਤਿਆਰੀ ਖਿੱਚ ਲਓ ਪੂਰੀ। ਗਿਆਰਾਂ ਜੂਨ ਨੂੰ ਸਿੱਧੂ ਮੂਸੇਵਾਲੇ ਦੇ ਪੋਸਟਰ, ਉਹਨਾਂ ਦੇ ਅਫੀਸ਼ੀਅਲ ਜਿਹੜਾ ਸੋਸ਼ਲ ਮੀਡੀਆ ਨੇ Instagram, Facebook, ਉਸ ਤੇ ਪੋਸਟਰ ਪੈ ਚੁੱਕਿਆ ਹੈ ਮੂਸੇ ਦੇ ਨਾਮ ਤੇ। ਜਦੋਂ ਤੁਸੀਂ ਜਾਓਗੇ ਤਾਂ ਤੁਹਾਨੂੰ ਸਿੱਧੂ ਮੂਸੇਵਾਲੇ ਦਾ Moose Print ਦੇਖਣ ਨੂੰ ਮਿਲੇਗਾ। ਤਾਂ Moose Print ਆ ਰਿਹਾ ਹੈ, ਤਿਆਰੀ ਕਰ ਲਓ ਟਿੱਬਿਆਂ ਦੇ ਪੁੱਤ ਸਿੱਧੂ ਮੂਸੇਵਾਲਾ ਦੇ ਨਵੇਂ ਗੀਤਾਂ ਦਾ ਆਨੰਦ ਮਾਣਨ ਲਈ।